ਕਿਸਾਨ ਦੋਸਤੋ, ਪੰਜਾਬ ਦੇ ਵਿੱਚ ਜਿਹੜੇ ਕਿਸਾਨ ਮੇਲੇ ਸ਼ੁਰੂ ਹੋਣ ਜਾ ਰਹੇ ਆ ਕੱਲ੍ਹ ਤੋਂ, ਆਹ ਤੁਹਾਡੀ ਸਕਰੀਨ ਤੇ ਜਿਹੜਾ ਹੈਗਾ ਜਗ੍ਹਾ ਦਾ ਨਾਮ ਤੇ ਡੇਟ ਲਿਖੀ ਹੈ। ਇਹਨਾਂ ਮੇਲਿਆਂ ਦੀ ਖਾਸੀਅਤ ਇਹ ਹੋਊਗੀ ਕਿ ਜਿੰਨੀਆਂ ਵੀ ਆਪਣੀਆਂ ਹਾੜ੍ਹੀ ਦੀਆਂ ਫਸਲਾਂ ਨੇ, ਉਹਨਾਂ ਦੇ ਪ੍ਰਦਰਸ਼ਨੀ ਪਲਾਂਟ ਤੁਹਾਨੂੰ ਉੱਥੇ ਦੇਖਣ ਨੂੰ ਮਿਲਣਗੇ, ਵੱਖ-ਵੱਖ ਕਿਸਮਾਂ ਦੇ ਮੁਕਾਬਲੇ ਦੇਖਣ ਨੂੰ ਤੁਹਾਨੂੰ ਮਿਲਣਗੇ ਤੇ ਅੱਗੇ ਸਾਉਣੀ ਦੀਆਂ ਫਸਲਾਂ ਦੇ ਬੀਜ ਵੀ ਮਿਲਣਗੇ ਤੇ ਨਾਲ ਖੇਤੀ ਤਕਨੀਕ ਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਤਾਂ ਫਿਰ ਖੇਤੀ ਦਾ ਲਾਹਾ ਲੈਣ ਵਾਸਤੇ ਤੇ ਆਪਣੇ ਇਹਨਾਂ ਮੇਲਿਆਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਨੋਟ ਕਰੋ ਜੀ, ਜਿਹੜੇ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਦੇ ਕਿਸਾਨ ਵੀਰ ਨੇ, 5 ਮਾਰਚ 2024 ਨੂੰ ਮੇਲਾ ਸ਼ੁਰੂ ਹੋ ਰਿਹਾ ਜੀ ਕੱਲ੍ਹ ਨੂੰ, ਤੇ ਬੱਲੋਵਾਲ ਸੌਂਖੜੀ ਜਿਹੜਾ 7 ਮਾਰਚ 2024 ਨੂੰ ਮੇਲਾ ਹੋਏਗਾ, 12 ਮਾਰਚ 2024 ਨੂੰ ਬਠਿੰਡਾ ਦੇ ਵਿੱਚ ਮੇਲਾ ਹੋਏਗਾ, 18 ਮਾਰਚ 2024 ਨੂੰ ਫਰੀਦਕੋਟ ਦੇ ਵਿੱਚ ਹੋਏਗਾ, 20 ਮਾਰਚ 2024 ਨੂੰ ਗੁਰਦਾਸਪੁਰ ਤੇ 22 ਮਾਰਚ ਨੂੰ ਪਟਿਆਲੇ ਦੇ ਵਿੱਚ ਹੋਏਗਾ। ਜਿਹੜਾ ਮੁੱਖ ਮੇਲਾ ਹੈ, ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਕੈਂਪਸ ਦੇ ਵਿੱਚ ਹੁੰਦਾ ਹੈ, ਇਹ 14 ਅਤੇ 15 ਮਾਰਚ 2024 ਨੂੰ ਹੋਏਗਾ। ਤੇ ਇਸ ਮੇਲੇ ਦੀ ਮੁੱਖ ਖਾਸੀਅਤ ਹੋਏਗੀ ਕਿ ਤੁਹਾਡੀ ਹਾੜ੍ਹੀ ਦੀਆਂ ਫਸਲਾਂ ਦੇ ਜਿਹੜੇ ਹੈਗੇ ਟਰਾਇਲ ਇੱਥੇ ਲੱਗੇ ਹੋਏ ਪ੍ਰਦਰਸ਼ਨੀ ਪਲਾਂਟ ਤੁਸੀਂ ਦੇਖੋਗੇ, ਨਵੇਂ ਸਾਉਣੀ ਦੀਆਂ ਫਸਲਾਂ ਦੇ ਬੀਜ ਕੰਟਰੋਲ ਰੇਟ ਤੇ ਕੁਆਲਿਟੀ ਦੇ ਬੀਜ ਜਿਹੜੇ ਹੈਗੇ ਤੁਹਾਨੂੰ ਅੰਦਰੋਂ ਮਿਲਣਗੇ, ਪਸ਼ੂਆਂ ਦੀਆਂ ਪ੍ਰਦਰਸ਼ਨੀਆਂ ਲੱਗੀਆਂ ਹੋਣਗੀਆਂ, ਖੇਤੀ ਦੇ ਵਿੱਚ ਜੋ ਨਵੀਂਕਰਨ ਆਇਆ, ਜੋ ਨਵੀਨੀਕਰਨ ਆਇਆ, ਜੋ ਨਵੀਆਂ ਖੋਜਾਂ ਹੋਈਆਂ, ਉਹ ਸਾਰੀਆਂ ਤੁਹਾਨੂੰ ਇੱਥੇ ਜਿਹੜਾ ਹੈਗਾ ਦੱਸੀਆਂ ਜਾਣਗੀਆਂ। ਇਸ ਕਰਕੇ ਦੋਸਤੋ, ਜੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ ਹੈ ਤਾਂ ਸਾਨੂੰ ਜਿਹੜਾ ਹੈਗਾ ਇਹਨਾਂ ਮੇਲਿਆਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਤੇ ਪਹੁੰਚ ਕੇ ਆਪਣਾ ਲਾਹਾ ਲੈਣਾ ਚਾਹੀਦਾ, ਠੀਕ ਹੈ। ਤੇ ਉਮੀਦ ਕਰਦਾ ਹਾਂ ਕਿ ਆਪਾਂ ਸਾਰੇ ਜਾਣੇ ਪਹੁੰਚਾਂਗੇ ਤੇ ਪਹੁੰਚ ਕੇ ਆਪਣਾ ਫਾਇਦਾ ਲਵਾਂਗੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।